ਅੱਜ ਜਿਹੜੇ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹਦਾ ਜਿਹੜਾ ਮੇਨ ਹੈਗਾ ਉਹ ਇਹ ਹੈ ਕਿ ਜਿਹੜੇ ਸਾਡੇ ਐਡਵੋਕੇਟ ਜਨਰਲ ਨੇ, ਐਡੀਸ਼ਨਲ ਐਡਵੋਕੇਟ ਜਨਰਲ ਨੇ, ਡਿਪਟੀ ਐਡਵੋਕੇਟ ਜਨਰਲ ਹੈ, ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਪਾਰਟੀ ਸੀ, ਸਰਕਾਰ 'ਚ ਨਹੀਂ ਸੀ ਅਸੀਂ, ਤਾਂ ਅਸੀਂ ਇੱਕ ਬਹੁਤ ਜ਼ੋਰ ਨਾਲ ਆਮ ਆਦਮੀ ਪਾਰਟੀ ਨੇ ਮੰਗ ਉਠਾਈ ਸੀ ਕਿ ਜਿਹੜੇ ਹੋਰ ਤਾਂ ਸ਼੍ਰੇਣੀਆਂ ਦੇ ਵਿੱਚ, ਜਿਵੇਂ ਹੋਰ ਅ, ਕਿਤੇ ਜੇ ਪੀਸੀਐਸ, ਆਈਏਐਸ, ਉਹਨਾਂ 'ਚ ਤਾਂ ਰਿਜ਼ਰਵੇਸ਼ਨ ਹੈ, ਲੇਕਿਨ ਜਿਹੜੇ ਐਡਵੋਕੇਟ ਜਨਰਲ ਹੁੰਦੇ ਆ, ਪੂਰਾ ਉਹਨਾਂ ਦਾ ਜਿਹੜਾ ਚਾਹੇ ਸਹਾਇਕ ਐਡਵੋਕੇਟ ਜਨਰਲ ਨੇ, ਚਾਹੇ ਡਿਪਟੀ ਐਡਵੋਕੇਟ ਜਨਰਲ ਨੇ, ਉਹਨਾਂ 'ਚ ਕਿਤੇ ਵੀ ਰਾਖਵਾਂਕਰਨ ਨਹੀਂ ਸੀ। ਔਰ ਆਮ ਆਦਮੀ ਪਾਰਟੀ ਨੇ ਬੜੀ ਜ਼ੋਰਾਂ ਸ਼ੋਰਾਂ ਨਾਲ ਇਹ ਮੰਗ ਉਠਾਈ ਸੀ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਪਾਸ ਵੀ ਹੋਇਆ। ਲੇਕਿਨ ਕਦੇ ਵੀ ਕਿਸੇ ਸਰਕਾਰ ਨੇ, ਜਿਹੜੀ ਕਾਂਗਰਸ ਦੀ ਸਰਕਾਰ ਹੈ, ਆਪਣੇ ਆਪ ਨੂੰ ਇਹ ਕਹਿੰਦੀ ਅਸੀਂ ਦਲਿਤਾਂ ਦੀ ਨੁਮਾਇੰਦਗੀ ਕਰਦੇ ਹਾਂ, ਉਹਨਾਂ ਦਾ ਜਿਹੜਾ ਚਿਹਰਾ ਨੰਗਾ ਹੁੰਦਾ ਕਿ ਉਹਨਾਂ ਨੇ ਕਦੇ ਵੀ ਜਿਹੜੇ ਸਾਡੇ ਐਡਵੋਕੇਟ ਜਨਰਲ ਸੀ, ਇਹ- ਇਹਨਾਂ ਦਾ ਆਫਿਸ ਦੇ ਵਿੱਚ ਕਦੇ ਰਿਜ਼ਰਵੇਸ਼ਨ ਨਹੀਂ ਦਿੱਤੀ। ਆਮ ਆਦਮੀ ਪਾਰਟੀ ਨੇ ਮੰਗ ਵੀ ਰੱਖੀ, ਲੇਕਿਨ ਇਹ ਟਾਲਦੇ ਰਹੇ। ਔਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਅਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜੋ ਅਸੀਂ ਲੋਕਾਂ ਨਾਲ ਵਾਅਦਾ ਕਰ- ਕੀਤਾ ਹੈ, ਜੋ ਸਾਡੇ ਸ਼ਡਿਊਲ ਕਾਸਟ ਭਰਾ ਨੇ, ਉਹਨਾਂ ਨੂੰ, ਬੱਚਿਆਂ ਨੂੰ ਅਸੀਂ ਰਿਜ਼ਰਵੇਸ਼ਨ ਦੇਵਾਂਗੇ, ਕਿਉਂਕਿ ਜੇ ਐਡਵੋਕੇਟ ਜਨਰਲ ਬਣਨਗੇ, ਡਿਪਟੀ ਐਡਵੋਕੇਟ ਜਨਰਲ ਬਣਨਗੇ, ਤਾਂ ਹੀ ਉਹ ਜੱਜ ਬਣਨਗੇ। ਇਹ ਕਿਤੇ ਵੀ ਰਿਜ਼ਰਵੇਸ਼ਨ ਜਿਹੜੀ ਜੱਜਾਂ ਵਿੱਚ ਵੀ ਨਹੀਂ। ਅਸੀਂ ਆਪਣਾ ਵਾਅਦਾ ਪੂਰਾ ਕਰਦੇ ਹੋਏ ਜਿਹੜੇ ਅਠਵੰਜਾ ਅਸਾਮੀਆਂ ਰਿਜ਼ਰਵੇਸ਼ਨ ਰੱਖੀਆਂ ਔਰ ਜਿਨ੍ਹਾਂ ਦੇ ਵਿੱਚੋਂ ਜਿਹੜਾ ਮਾਪਦੰਡ ਸੀ ਉਹਨਾਂ ਦਾ, ਜਿਵੇਂ ਅ, ਜਿਹੜਾ ਐਡਵੋਕੇਟ ਜਨਰਲ ਹੈ ਉਹਦੇ ਲਈ ਵੀਹ ਲੱਖ ਰੁਪਈਆ ਸੀ, ਸਹਾਇਕ ਅਸਿਸਟੈਂਟ ਐਡਵੋਕੇਟ ਜਨਰਲ ਲਈ ਪੰਦਰਾਂ ਲੱਖ, ਡਿਪਟੀ ਐਡਵੋਕੇਟ ਜਨਰਲ ਲਈ ਦਸ ਲੱਖ, ਤੇ ਇਸ ਤਰ੍ਹਾਂ ਜਿਹੜੀ ਕੈਟਾਗਰੀਆਂ ਸੀ, ਉਹ ਜਿਹੜੇ ਸਾਡੇ ਆਮ ਪਰਿਵਾਰਾਂ ਦੇ ਸਾਡੇ ਸ਼ਡਿਊਲ ਕਾਸਟ ਭਰਾ ਸੀ, ਜਿਹੜੇ ਉਹ ਵਕੀਲ ਸਾਹਿਬਾਨ ਸੀ, ਉਹ ਕੈਟਾਗਰੀ ਚ ਨਾ ਆ ਸਕੇ ਔਰ ਪੰਦਰਾਂ ਜਿਹੜੀਆਂ ਸੀਟਾਂ ਉਹ ਖਾਲੀਆਂ ਰਹੀਆਂ। ਔਰ ਸਰਕਾਰ ਨੇ ਜਦੋਂ ਇਹ ਦੇਖਿਆ ਤਾਂ ਫਿਰ ਅਸੀਂ ਫੈਸਲਾ ਕੀਤਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ, ਕਿ ਅਸੀਂ ਜਿਹੜੀ ਇਹ ਕੰਡੀਸ਼ਨ ਹੈ ਉਹਨੂੰ ਅੱਧ ਕਰਦੇ ਆ, ਤਾਂ ਕਿ ਜਿਹੜੀਆਂ ਸਾਡੀਆਂ ਪੰਦਰਾਂ ਸੀਟਾਂ ਜਿਹੜੀਆਂ ਖਾਲੀ ਪਈਆਂ ਨੇ, ਉਹ ਅਸੀਂ ਕਿਸੇ ਵੀ ਕੀਮਤ ਤੇ ਖਾਲੀ ਨਹੀਂ ਰਹਿਣ ਦੇਣੀਆਂ। ਅਸੀਂ ਉਹਨਾਂ ਦਾ ਹੱਕ ਸਾਡੇ ਜਿਹੜੇ ਸ਼ਡਿਊਲ ਕਾਸਟ ਭਰਾ ਹੈ ਉਹਨੂੰ ਦੇਣਾ। ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਪਾਸੇ ਤਾਂ ਦੇਖੋ ਸਾਡੇ ਸਾਰੀ ਵਰਗ ਨਾਲ ਖੜੀ ਹੈ, ਸ਼ਡਿਊਲ ਕਾਸਟ ਭਰਾਵਾਂ ਨਾਲ, ਉਹਨਾਂ ਦੇ ਹੱਕ ਦਿਵਾਉਣ ਲਈ। ਦੂਜੇ ਪਾਸੇ ਪਝੱਤਰ ਸਾਲ ਉਹ ਸਰਕਾਰਾਂ ਜਿਨ੍ਹਾਂ ਨੇ ਇਹ ਗਰੀਬਾਂ ਦੇ ਨਾਂ, ਐਸੀਆਂ ਦੇ ਨਾਂ ਤੇ ਵੋਟਾਂ ਮੰਗੀਆਂ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਆਪਾਂ ਸਾਰੇ ਜਾਣਦੇ, ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਉਹਨਾਂ ਦੇ ਨਾਂ ਤੇ ਵੋਟਾਂ ਲੈਂਦੇ ਰਹੇ, ਲੇਕਿਨ ਕਦੇ ਵੀ ਸਿੰਸੀਅਰ ਹੋ ਕੇ ਸਾਡੇ ਜਿਹੜੇ ਭਰਾ ਸੀ ਸ਼ਡਿਊਲ ਕਾਸਟ ਕੰਮ ਨਹੀਂ ਕੀਤਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨੇ ਇਹ ਵੀ ਬਰਦਾਸ਼ਤ ਨਹੀਂ ਕੀਤਾ ਕਿ ਪੰਦਰਾਂ ਸੀਟਾਂ ਰਿਜ਼ਰਵੇਸ਼ਨ ਦੇ ਬਾਵਜੂਦ ਖਾਲੀ ਰਹਿ ਗਈਆਂ, ਤੇ ਉਹ ਬੈਕਲੌਗ ਨਾਲ ਦੀ ਨਾਲ ਰੂਲ ਚੇਂਜ ਕਰੇ ਤੇ ਨਾਲ ਦੀ ਨਾਲ ਅਸੀਂ ਜਿਹੜੇ ਸਾਡੇ ਲੋਕ ਹੈ, ਸਾਡੇ ਭਰਾ ਹੈ, ਉਹਨਾਂ ਨੂੰ ਅਸੀਂ ਹੁਣ ਉਹਨਾਂ ਦੇ ਵਿੱਚ ਐਡਜਸਟ ਕਰਨ ਜਾ ਰਹੇ ਹਾਂ। ਇਹ ਮੈਂ ਤਾਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਉਹ ਜੋ ਕਹਿੰਦੀ ਹੈ ਕਰਦੀ ਹੈ, ਔਰ ਸਾਡੇ ਸਾਰੇ ਸ਼ਡਿਊਲ ਕਾਸਟ ਜਿਹੜੇ ਭਾਈਚਾਰੇ ਉਹਦੇ ਨਾਲ ਡਟ ਕੇ ਖੜੀ। ਅੱਜ ਬਹੁਤ ਬੜਾ ਦਿਨ ਹੈ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ, ਉਹਦੇ ਤਹਿਤ ਮੈਂ ਜਿਹੜੀ ਇਹ ਆਪ ਸਭ ਨੂੰ ਜਾਣਕਾਰੀ ਦੇਣਾ ਚਾਹੁੰਦਾ।